Hello guys, how are you doing?
Hello everyone, welcome back to our channel. I hope you guys are absolutely fine. ਕੱਲ ਨੂੰ ਅਸੀਂ ਵਿਆਹ ਜਾ ਰਹੇ ਹਾਂ ਤੇ ਅੱਜ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਗੱਡੀ ਬਹੁਤ ਖਰਾਬ ਹੋ ਚੁੱਕੀ ਆ, ਪਹਿਲਾਂ ਇਹਨੂੰ ਵਾਸ਼ ਕਰਦੇ ਹਾਂ। ਮੈਟ ਮੈਂ ਪਹਿਲਾਂ ਹੀ ਬਾਹਰ ਕੱਢ ਕੇ ਰੱਖਤੇ, ਇੰਟੀਰੀਅਰ ਇਹਦਾ ਸਾਫ਼ ਕਰਤਾ ਸੀ, ਬਸ ਇਕੱਲਾ ਐਕਸਟੀਰੀਅਰ ਰਹਿੰਦਾ। ਬਹੁਤ ਟਾਈਮ ਹੋ ਗਿਆ ਇਹਨੂੰ ਗੱਡੀ ਨੂੰ ਧੋਤੀ ਹੋਈ ਨੂੰ, ਤੇ ਪਹਿਲਾਂ ਇਹ ਧੋਣੇ ਆ, ਫੇਰ ਬਾਕੀ ਦੀ ਜਿਹੜੀ ਤਿਆਰੀ ਆ ਉਹ ਵਿਆਹ ਦੀ ਕਰਾਂਗੇ। ਤੇ ਕੱਲ੍ਹ ਨੂੰ ਜਾਣਾ ਵਿਆਹ ਤੇ, ਨਾਲ ਨਾਲ ਤੁਹਾਨੂੰ ਵੀ ਇੰਜੋਏ ਕਰਾਵਾਂਗੇ। ਆ ਗੱਡੀ ਨੂੰ ਵਾਸ਼ ਕਰਨ ਵਾਸਤੇ ਲਿਆਂਦਾ ਸੀ ਗਲਵ, ਤੇ ਹੱਥਾਂ 'ਚ ਪਾ ਕੇ ਤੁਰਿਆ ਫਿਰਦਾ, ਭੱਜਿਆ ਫਿਰਦਾ, ਮੈਨੂੰ ਫੜਾਉਂਦਾ ਨਹੀਂ। ਮਿੰਟ ਕੁ ਬਾਅਦ ਲੈ ਕੇ ਭੱਜ ਜਾਂਦਾ ਇਹ। ਓਏ ਆ ਜਾ, ਲੈ ਬਸ ਆਹ ਕੰਮ ਹੈ ਇਹਦਾ ਸਾਰਾ ਦਿਨ। ਜਿਹੜੀ ਚੀਜ਼ ਨਵੀਂ ਲਿਆਵਾਂਗੇ ਬਸ ਚੱਕ ਕੇ ਆਪ ਪਹਿਲਾਂ ਟੈਸਟ ਕਰਨੀ ਹੈ। ਇਹ ਕਾਹਦੇ ਵਾਸਤੇ ਆ ਇਹ?
ਡੈਡੀ ਬਾਤੇ।
ਕਾਹਦੇ ਵਾਸਤੇ?
ਪੱਤੀ ਬਾਤੇ।
ਪ੍ਰਤੀਕ ਕਰੀ- ਕੀ ਕਰੂਗਾ ਇਹਦੇ ਨਾਲ?
ਇਹਦੇ ਨਾਲ ਵਾਸ ਕਰੂਗਾ।
ਕੀ ਵਾਸ਼ ਕਰੂਗਾ?
ਉਲਟਾ ਵਾਸ ਕਰੂਗਾ।
ਇੱਟਾਂ ਵਾਸ਼ ਕਰੇਗਾ ਤਾਂ ਗੱਡੀ ਸਾਫ਼ ਕਰਨ ਵਾਸਤੇ ਆ। ਫਾਈਨਲੀ ਗਲਵ ਮਿਲ ਗਿਆ, ਨਾਲ ਸ਼ੈਂਪੂ ਵੀ ਲੱਭ ਗਿਆ ਕਾਰ ਨੂੰ ਵਾਸ਼ ਕਰਨ ਵਾਸਤੇ। ਤੇ ਬਸ ਹੁਣ ਧੋਣੀ ਸਟਾਰਟ ਕਰਦੇ ਹਾਂ ਤੇ ਇਹਨੂੰ ਚਮਕਾ ਕੇ, ਚੰਗੀ ਤਰ੍ਹਾਂ ਇਹਨੂੰ ਚਮਕਾ ਕੇ ਤੁਹਾਨੂੰ ਫਿਰ ਮਿਲਦੇ ਹਾਂ, ਫਿਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਹਜੇ ਧੋਣ ਦੀ ਗੱਡੀ ਨੂੰ ਤਿਆਰੀ ਕਰ ਰਹੇ ਸੀਗੇ ਤੇ ਬੱਦਲ ਬਹੁਤ ਜ਼ਿਆਦਾ ਹੋ ਗਏ। ਆਈ ਨਹੀਂ ਪਤਾ ਉਦੋਂ ਪਹਿਲਾਂ ਮੀਂਹ ਆ ਜੇ, ਮੀਂਹ ਨਾਲ ਹੀ ਧੋਤੀ ਜਾਵੇ ਆਪਣੇ ਆਪ ਗੱਡੀ। ਫਾਈਨਲੀ ਕਾਰ ਨੂੰ ਧੋ ਦਿੱਤਾ ਗਿਆ, ਥੋੜੀ ਬਹੁਤ ਬਸ ਪਾਲਿਸ਼ ਰਹਿੰਦੀ ਆ ਫੇਰ ਨਾਲ ਹੀ, ਉਹ ਸੁਬਾਹ ਫੇਰਾਂਗੇ। ਇਹਦੇ ਨਾਲ ਹੀ ਸਕੂਟੀ ਨੂੰ ਵੀ ਧੋਤਾ, ਮੈਟ ਇੱਧਰ ਸੁਕਾਤੇ ਆ ਤੇ ਇੱਧਰ ਪੂਰਾ ਗੰਦ ਪਾਇਆ ਹੋਇਆ ਸੀ, ਉਹ ਸਾਫ਼ ਕਰਤਾ। ਸੋ ਫਾਈਨਲੀ ਆਪਾਂ ਅੱਜ ਦਾ ਕੰਮ ਨਿਬੇੜਤਾ ਤੇ ਕੱਲ੍ਹ ਮਿਲਦੇ ਹਾਂ ਤੁਹਾਨੂੰ। ਹਾਂਜੀ, ਰਾਤ ਮੀਂਹ ਪਿਆ, ਮੀਂਹ ਕਰਕੇ ਪਾਣੀ ਖੜ੍ਹਾ ਤੇ ਗੱਡੀ ਧੋਣ ਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਅੱਜ ਓਨੀ ਹੀ ਲਿਬੜ ਜਾਣੀ ਹੈ। ਬਾਏ ਦਾ ਵੇ ਅਸੀਂ ਤਿਆਰ ਹੋ ਗਏ ਹਾਂ ਵਿਆਹ 'ਤੇ ਜਾਣ ਵਾਸਤੇ। ਵੀਰਪਾਲ ਦੀ ਥੋੜ੍ਹੀ ਜਿਹੀ ਤਿਆਰੀ ਰਹਿੰਦੀ ਆ, ਪ੍ਰਤੀਕ ਵੀ ਤਿਆਰ ਹੋ ਗਿਆ ਤੇ ਥੋੜ੍ਹੇ ਟਾਈਮ ਤੱਕ ਅਸੀਂ ਇੱਥੇ ਤੁਰਦੇ ਹਾਂ। ਛੋਟਾ ਜਿਹਾ ਵਿਆਹ ਇੰਜੋਏ ਕਰਕੇ ਆ ਜਾਂਗੇ, ਨਾਲ ਤੁਹਾਨੂੰ ਇੰਜੋਏ ਕਰਵਾਵਾਂਗੇ। ਚਲੋ ਫਿਰ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਦੱਸ ਚੁੱਕੇ ਹਾਂ ਕਿ ਅਸੀਂ ਅੱਜ ਵਿਆਹ ਤੇ ਜਾ ਰਹੇ ਹਾਂ ਤੇ ਹੁਣ ਅਸੀਂ ਜਾ ਰਹੇ ਸੀ ਰਸਤੇ ਦੇ ਵਿੱਚ। ਇੱਧਰ ਦੇਖੋ, ਪ੍ਰਤੀਕ ਦੀ ਤਿਆਰੀ ਹੋ ਚੁੱਕੀ ਆ ਤੇ ਮੌਸਮ ਅੱਜ ਥੋੜਾ ਜਿਹਾ ਖਰਾਬ ਆ, ਉਹਦਾ ਕਰਕੇ ਤੁਹਾਨੂੰ ਸਾਨੂੰ ਨਾ ਸੁਬਾਹ ਥੋੜੀ ਜਿਹੀ ਪ੍ਰੋਬਲਮ ਆਈ ਤੇ ਹੁਣ ਵੀ ਐਂ ਲੱਗਦਾ ਵੀ ਮੀਂਹ ਆਊਗਾ।
ਗੱਡੀ ਆ ਜਾਂਦੀ ਹੈ। ਨਹੀਂ ਨਹੀਂ ਕਾਰ ਕਾਰ।
ਹੁਣ ਵੀ ਪੂਰੇ ਬੱਦਲ ਹੋਏ ਪਏ ਨੇ, ਬਸ ਕਦੋਂ ਵੀ ਮੀਂਹ ਆ ਸਕਦਾ।
ਆਹ
ਆਪਾਂ ਕਿੱਥੇ ਜਾਂਦੇ ਆ ਪ੍ਰਤੀਕ?
ਬਿਹਾਰ
ਉੱਚੀ ਬੋਲ।
ਵਿਆਹ ਤੇ ਜਾਂਦੀ ਆ।
ਵਿਆਹ ਤੇ ਜਾਂਦੇ ਆ। ਪ੍ਰਤੀਕ ਨਾ ਆਪਦੀ ਦੀਦੀ ਦੇ ਵਿਆਹ ਤੇ ਜਾ ਰਿਹਾ। ਸਵੇਰੇ ਉੱਠਣ ਸਾਰ ਹੀ ਕਹਿੰਦਾ ਮੇਰੇ ਕੱਪੜੇ ਪਾ ਦਿਓ, ਮੈਂ ਤਾਂ ਵਿਆਹ ਚੱਲਿਆ। ਮੀਂਹ ਆ ਜਿਹੜਾ ਸ਼ੁਰੂ ਹੋ ਚੁੱਕਾ, ਕਾਫੀ ਤੇਜ਼ ਪੈਣ ਲੱਗ ਗਈ ਬਾਰਿਸ਼। ਕੀ ਇਹੋ ਜਿਹੇ ਮੌਸਮ 'ਚ ਅਸੀਂ ਵਿਆਹ ਦੇਖ ਕੇ ਆਵਾਂਗੇ? ਟੈਨਸ਼ਨ ਜਿਹੀ ਹੋਈ ਪਈ ਆ। ਇੱਕ ਉਹਨਾਂ ਦਾ ਨਾ ਪ੍ਰੋਗਰਾਮ ਵੀ ਘਰੇ ਆ ਸਾਰਾ। ਲਓ ਜੀ, ਸਾਡੇ ਨਾਲ ਵਿਆਹ ਤੇ ਕੋਈ ਹੋਰ ਵੀ ਜਾ ਰਿਹਾ। ਦੇਖੋ ਇੱਧਰ ਮੰਮੀ ਉਹਨਾਂ ਦਾ ਸਾਨੂੰ ਸਡਨਲੀ ਫੋਨ ਆ ਗਿਆ ਸੀ ਤੇ ਅਸੀਂ ਇੱਧਰ ਦੇਖੋ ਮੰਮੀ ਜਾ ਰਹੇ ਆ ਸਾਡੇ ਨਾਲ, ਜੱਸੂ ਜਾ ਰਿਹਾ ਤੇ ਫਾਈਨਲੀ ਅਸੀਂ ਡੈਡੀ ਨਾਲ ਵੀ ਟਰੈਵਲ ਕਰ ਰਹੇ ਆ ਥੋੜਾ ਜਿਹਾ, ਸਾਡੇ ਡੈਡੀ ਵੀ ਜਾ ਰਹੇ ਨੇ ਅੱਜ।
ਅੱਛਾ ਜੀ। ਜੱਸੂ ਨਹੀਂ ਜਾ ਰਿਹਾ।
ਮੀਂਹ ਬਹੁਤ ਜ਼ਿਆਦਾ ਲੈ ਪਿਆ ਇੱਕੇ ਦਮ ਹੀ, ਦੇਖੋ ਕਿੰਨਾ ਜ਼ਿਆਦਾ ਮੀਂਹ ਆ ਗਿਆ ਇੱਥੇ।
ਉਹ ਟੂਟਾ ਜਿਹਾ ਨੂਰ ਵਾਲਾ ਉਹ ਕਹਿੰਦਾ ਮੈਂ ਪੱਚੀ ਵੀ ਡਰ ਜਾਣਾ ਪਿਆ।
ਹੁਣ ਜਦੇ ਜਾਣਾ ਵਿਆਹ, ਜਿੱਥੇ ਪਹੁੰਚਣਾ, ਜੇ ਉੱਥੇ ਵੀ ਐਵੇਂ ਮੀਂਹ ਪੈਂਦਾ ਰਿਹਾ, ਘਰੇ ਪ੍ਰੋਗਰਾਮ ਉਹਨਾਂ ਦਾ, ਤਾਂ ਬਹੁਤ ਔਖਾ ਹੋ ਜਾਊਗਾ।
ਸੱਤਰ ਸਾਲ ਦਾ ਹੋ ਗਿਆ, ਮੈਂ ਹਜੇ ਨਹੀਂ ਮਿਲਿਆ।
ਗੱਡੀ ਦਾ ਸੱਤਿਆਨਾਸ਼ ਵੱਜ ਗਿਆ ਮੀਂਹ ਦੇ ਵਿੱਚ, ਧੋਣ ਦਾ ਕੋਈ ਫਾਇਦਾ ਨਹੀਂ ਹੋਇਆ। ਸੋ ਫਾਈਨਲੀ ਪਹੁੰਚ ਗਏ ਹਾਂ। ਉਹ ਸਾਹਮਣੇ ਹੈਗਾ ਵਿਆਹ ਵਾਲਾ ਘਰ, ਚੱਲਦੇ ਹਾਂ ਅੰਦਰ। ਇੱਧਰ ਤਿਆਰੀ ਰਹਿ ਗਈ ਸੀ ਥੋੜ੍ਹੀ ਜਿਹੀ ਤੇ ਹੁਣ ਗੱਡੀ ਦੇ ਵਿੱਚ ਹੋ ਰਹੀ ਹੈ ਤਿਆਰੀ।
ਜੀ ਅਸੀਂ ਵਿਆਹ ਤੇ ਪਹੁੰਚ ਚੁੱਕੇ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਚਾਹ ਵੀ ਪੀ ਲਈ ਆ ਤੇ ਹੁਣ ਬਸ ਸ਼ਗਨ ਦੀ ਤਿਆਰੀ ਹੋ ਰਹੀ ਆ। ਇੱਧਰ ਸ਼ਗਨ ਪੈਣ ਦੀ ਤਿਆਰੀ ਆ। ਸਾਰੇ ਰਿਸ਼ਤੇਦਾਰ ਦੇਖੋ ਬੈਠੇ ਨੇ। ਆ ਮੇਰੀਆਂ ਭਾਂਜੀਆਂ ਨੇ ਦੋਨੇ ਤੇ ਆ ਸਾਡੀ ਕਿਊਟੀ ਪਾਈ ਆ। ਮੈਂ ਨਾਨੀ ਬਣੀ ਸੀ ਨਾ, ਇਹ ਮੇਰਾ ਦੋਹਤਾ ਹੈਗਾ। ਆ ਦੇਖੋ ਇੱਧਰ ਮੋਬਾਈਲ ਵਾਲਾ ਮਹਿਕਮਾ, ਇਹ ਵਿਹਲੀਆਂ ਨੇ ਜਮਾਂ, ਵਿਹਲੀਆਂ ਨੇ ਜਮਾਂ। ਆ ਇੱਧਰ ਇਹਨੂੰ ਲੋਰੀਆਂ ਦੇਣ ਦਾ ਚਾਅ ਹੋਇਆ ਪਿਆ। ਫੋਟੋ ਕਰਨੀ ਆ ਤੁਹਾਡੀ।
ਹਾਂਜੀ, ਖਾਣ ਪੀਣ ਹੋ ਗਿਆ ਸੀ ਸਾਡਾ, ਸਾਰੇ ਰਿਸ਼ਤੇਦਾਰਾਂ ਨੂੰ ਵੀ ਮਿਲ ਲਏ, ਵਧੀਆ ਮੇਲ ਮਿਲਾਪ ਹੋ ਗਿਆ ਤੇ ਹੁਣ ਸ਼ਗਨ ਪਾਉਣ ਦੀ ਤਿਆਰੀ ਹੋ ਰਹੀ ਆ। ਸ਼ਗਨ ਪਾਉਣ ਤੋਂ ਬਾਅਦ ਬਸ ਵਿਦਾਈ ਕਰ ਦੇਣਗੇ ਉਹਨੀ, ਕਿਉਂਕਿ ਮੁੰਡੇ ਵਾਲਿਆਂ ਦੇ ਉੱਧਰ ਜਿਹੜਾ ਹੈਗਾ ਉੱਧਰ ਪਾਰਟੀ ਰੱਖੀ ਗਈ ਆ। ਤੇ ਇੱਧਰ ਪ੍ਰਤੀਕ ਲੈ ਰਿਹਾ ਨਜ਼ਾਰੇ, ਬੈਲੂਨ ਚੱਕ ਲਏ ਆ, ਇਹਦੇ ਨਾਲ ਹੀ ਖੇਡਣ ਲੱਗਿਆ ਹੋਇਆ। ਬਾਕੀ ਬੱਚਿਆਂ ਤੋਂ ਦੂਰ ਜਾ ਰਿਹਾ ਕਿਉਂਕਿ ਬਾਕੀ ਬੱਚੇ ਤੋਂ ਬੈਲੂਨ ਖੋਹਦੇ ਨੇ। ਸ਼ਗਨ ਦੀ ਰਸਮ ਤੇ ਹੋਰ ਜਿਹੜੀਆਂ ਵੀ ਰਸਮਾਂ ਹੁੰਦੀਆਂ ਨੇ ਉਹ ਪੂਰੀਆਂ ਹੋਣ ਤੋਂ ਬਾਅਦ ਹੁਣ ਕੁੜੀ ਦੀ ਵਿਦਾਈ ਹੋ ਰਹੀ ਆ ਤੇ ਥੋੜ੍ਹਾ ਜਿਹਾ ਮਾਹੌਲ ਸੈਡਨੈਸ ਵਾਲਾ ਹੋ ਗਿਆ ਤੇ ਤੁਸੀਂ ਖੁਦ ਹੀ ਦੇਖ ਲਓ, ਇਹ ਵੀ ਵਿਆਹ ਦਾ ਇੱਕ ਪਾਰਟ ਹੈ, ਇਹਨੂੰ ਇੰਜੋਏ ਕਰਨ ਦੀ ਕੋਸ਼ਿਸ਼ ਕਰੋ।
ਲੂਣ ਭੰਨਤਾ ਓਏ।
ਜੀ ਵਿਆਹ ਦਾ ਕੰਮ ਓਵਰ ਹੋ ਗਿਆ, ਛੋਟਾ ਜਿਹਾ ਫੰਕਸ਼ਨ ਸੀਗਾ ਤੇ ਰਿਸ਼ਤੇਦਾਰ ਵੀ ਥੋੜ੍ਹੇ ਬੁਲਾਏ ਹੋਏ ਸੀ ਇਹਨਾਂ ਨੇ, ਜ਼ਿਆਦਾ ਮਤਲਬ ਇਕੱਠ ਨਹੀਂ ਕੀਤਾ ਸੀ। ਤੇ ਉੱਧਰੋਂ ਜਿਹੜੇ ਬਰਾਤ ਵਾਲੇ ਸੀ ਉਹ ਵੀ ਦਸ ਪੰਦਰਾਂ ਕੁ ਜਾਣੇ ਆਏ ਸੀ, ਕਿਉਂਕਿ ਉਹਨਾਂ ਨੇ ਉੱਧਰ ਆਪਦਾ ਪਾਰਟੀ ਦਾ ਕੁਛ ਰੱਖਿਆ ਹੋਣਾ ਪ੍ਰੋਗਰਾਮ। ਸੋ ਵਧੀਆ ਰਿਹਾ ਫੰਕਸ਼ਨ, ਵਧੀਆ ਇੰਜੋਏ ਕੀਤਾ। ਸਾਰੇ ਜਿਹੜੇ ਰਿਸ਼ਤੇਦਾਰ ਆਏ ਹੋਏ ਸੀ ਉਹਨਾਂ ਨੂੰ ਮਿਲੇ। ਬਟ ਐਵੇਂ ਆ ਵੀ ਉੱਥੇ ਬਲੌਗ ਤਾਂ ਨਹੀਂ ਕੀਤਾ ਹੈਗਾ ਉਹਨਾਂ ਦੇ ਵਿੱਚ ਵਿਚਾਲੇ, ਕਿਉਂਕਿ ਉੱਥੇ ਸੰਗ ਲੱਗਦੀ ਹੈ। ਪਹਿਲੀ ਵਾਰ ਮਤਲਬ ਉਹ ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੂੰ ਮਿਲਿਆ, ਉਹਨਾਂ ਦੇ ਅੱਗੇ ਬੋਲਣਾ ਥੋੜ੍ਹੀ ਜਿਹੀ ਹਲੇ ਵੀ ਝਿਜਕ ਹੈ। ਸੋ ਹੌਲੀ ਹੌਲੀ ਇੰਪਰੂਵਮੈਂਟ ਹੋ ਜਾਣੀ ਹੈ। ਹੁਣ ਅਸੀਂ ਵੈਸੇ ਗੱਡੀ ਦੇ ਵਿੱਚ ਆ ਕੇ ਬੈਠ ਗਏ, ਵੀਰਪਾਲ ਹੋਣੀਆਂ ਹਾਲੇ ਆਉਂਦੀਆਂ ਨੇ ਪਿੱਛੇ, ਤੇ ਫਿਰ ਅਸੀਂ ਇੱਥੋਂ ਚੱਲਦੇ ਹਾਂ। ਇੱਕ ਹੋਰ ਰਿਸ਼ਤੇਦਾਰਾਂ ਨੂੰ ਮਿਲ ਕੇ ਜਾਣਾ। ਬਾਏ ਦਾ ਵੇ ਪੰਧੇਰ ਪਿੰਡ ਆਏ ਸੀ ਅਸੀਂ ਵਿਆਹ ਦੇਖਣ ਵਾਸਤੇ, ਤੇ ਫਿਰ ਅਸੀਂ ਉਹ ਰਿਸ਼ਤੇਦਾਰਾਂ ਨੂੰ ਮਿਲ ਕੇ ਤੇ ਫਿਰ ਅੱਗੇ ਚੱਲਦੇ ਹਾਂ।
ਤੂੰ ਮੰਜਾ ਪੀੜੀ ਹਾਜ਼ਰ ਕਰ, ਅਸੀਂ ਤੇਰੇ ਆਈਆਂ ਨੀ। ਲਓ ਜੀ, ਹੁਣ ਅਸੀਂ ਜਿਹੜੀ ਇੱਕ ਹੋਰ ਮੇਰੇ ਕਜ਼ਨ ਸਿਸਟਰ ਨੇ ਵੱਡੇ, ਉਹਨਾਂ ਦੇ ਘਰੇ ਆ ਪਹੁੰਚੇ ਆ।
ਚਲੋ
ਆਹ ਦੇਖੋ, ਇਹਨਾਂ ਦਾ ਡੌਗੀ ਸਾਡਾ welcome ਕਰ ਰਿਹਾ।
ਹਾਂਜੀ, ਮਿਲਣ ਗਿਲਣ ਹੋ ਗਿਆ ਤੇ ਹੁਣ ਚੱਲਦੇ ਹਾਂ ਘਰੇ, ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਅਸੀਂ ਘਰ ਆ ਗਏ ਹਾਂ ਤੇ ਬਸ ਥੋੜ੍ਹੇ ਟਾਈਮ ਤੱਕ ਚੇਂਜ ਕਰਾਂਗੇ ਕੱਪੜੇ ਕੁੱਪੜੇ, ਪਰ ਉਸ ਤੋਂ ਪਹਿਲਾਂ ਆਪਾਂ ਗੇਮ ਖੇਲਣੀ ਸ਼ੁਰੂ ਕਰਤੀ ਹੈ ਵਾਈਸ ਸਿਟੀ। ਇੱਧਰ ਪ੍ਰਤੀਕ ਸਿੰਘ ਜੀ ਖਾਣਾ ਖਾ ਰਹੇ ਨੇ। ਹੈਲੋ ਪ੍ਰਤੀਕ, ਤੁਹਾਡੀ ਲੱਤ ਕਿਵੇਂ ਆ ਹੁਣ? ਦੱਸ ਦਿਓ ਸਾਰਿਆਂ ਨੂੰ ਕਿਵੇਂ ਆ ਹੁਣ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਪਹਿਲਾਂ ਨਾਲੋਂ ਠੀਕ ਆ, ਫਰਕ ਪੈ ਗਿਆ ਹੁਣ।
ਠੀਕ ਹੈ, ਐਂਡ ਕਰ ਦਈਏ ਵਲੌਗ the? And ਕਰ ਦਿਓ ਤੁਸੀਂ।
ਤੁਸੀਂ ਪਹਿਲਾਂ ਤਾਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰ ਦਿਆ ਕਰੋ ਪਲੀਜ਼, ਸਾਨੂੰ ਦੱਸ ਦਿਆ ਕਰੋ ਹਨਾ, ਜੇ ਕੋਈ ਕਮੀ ਵੀ ਹੁੰਦੀ ਆ ਉਹ ਵੀ ਦੱਸ ਦਿਆ ਕਰੋ, ਫੇਰ ਹੀ ਆਪਾਂ ਸਾਰਾ ਕੁਝ ਸਹੀ ਕਰ ਸਕਾਂਗੇ ਹਨਾ। ਰਿਸਪੌਂਸ ਦਿਓ ਵੱਧ ਤੋਂ ਵੱਧ, ਸਪੋਰਟ ਦੀ ਲੋੜ ਆ, ਸੋ ਪਲੀਜ਼ ਸਪੋਰਟ ਕਰੋ ਸਾਰੇ ਜਾਣੇ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਬਸ ਅੱਜ ਦੇ ਲਈ ਇੰਨਾ ਹੀ। Take care, bye bye.
ਸੋ ਮਿਲਦੇ ਹਾਂ ਅਗਲੇ ਵਲੌਗ 'ਚ। Take care, bye bye.